ਦਸਵੀਂ ਪਾਸ ਨਹੀਂ, ਤੈਨੂੰ ਕੀ ਪਤਾ ਕਿ ਸਕੂਲ ਕਿਵੇਂ ਚੱਲਦੇ ਆ? ਤੈਨੂੰ ਦਸਵੀਂ ਪਾਸ ਨਹੀਂ ਹੈ ਤੋਂ ਇਹ ਤਾਂ ਪਿੰਡ ਨੇ ਮਿਹਰਬਾਨੀ ਕੀਤੀ ਕਿ ਬਾਬਾ ਮੋਹਨ ਸਿੰਘ ਜਦੋਂ ਕਾਲ ਚਲਾਣਾ ਕੀਤੇ ਤੇ ਤੈਨੂੰ ਇੱਥੇ ਬਿਠਾਤਾ, ਨਾ ਤੇ ਬਾਬਾ ਮੋਹਨ ਸਿੰਘ ਬਿਠਾ ਕੇ ਗਿਆ ਤੈਨੂੰ, ਤੈਨੂੰ ਪਿੰਡ ਵਾਲਿਆਂ ਨੇ ਬਿਠਾਇਆ ਕਿ ਚੱਲ ਇੱਥੇ ਪਿੰਡ ਦਾ ਬੰਦਾ ਵਾ, ਪਿੰਡ ਦਾ ਬੱਚਾ ਵਾ, ਸੇਵਾ ਕਰਦਾ। ਉਹ ਕਹਿੰਦੇ ਤੈਨੂੰ ਸਕੂਲ ਕਿਵੇਂ ਦੇ ਦਈਏ, ਤੂੰ ਤੇ ਦਸਵੀਂ ਪਾਸ ਨਹੀਂ ਹੈ। ਫੇਰ ਤੈਨੂੰ ਨਾ ਗੁਰੂ ਗ੍ਰੰਥ ਸਾਹਿਬ ਬਾਰੇ ਪਤਾ। ਲੋ ਮੈਂ ਤੁਹਾਨੂੰ ਤਲੋਕੇ ਵਾਲਿਓ ਬੇਨਤੀ ਕਰਦਾ, ਭਾਵੇਂ ਤਲੋਕੇ ਵਾਲੇ ਇਕੱਠ ਰੱਖ ਲਿਓ ਤੇ ਭਾਵੇਂ ਕਾਲਾਂ ਵਾਲੀ, ਤੇ ਗੁਰਮੀਤ ਸਿੰਘ ਨੂੰ ਲਿਓ ਬਿਠਾ, ਤੇ ਜਿਹੜੇ ਸਵਾਲ ਮੈਂ ਗੁਰੂ ਗ੍ਰੰਥ ਸਾਹਿਬ ਬਾਰੇ ਕਰੂੰਗਾ ਉਹ ਮੈਨੂੰ ਉੱਤਰ ਦੇ ਦੇ, ਜਿਹੜੇ ਉਹ ਕਰੂ ਮੈਂ ਉੱਤਰ ਦੇ ਦੂੰਗਾ। ਗੁਰਮੀਤ ਸਿੰਘ ਨੂੰ ਇਹ ਨਹੀਂ ਪਤਾ ਵੀ ਲਾਵਾਂ ਦਾ ਪਾਠ ਕਿੰਨੇ ਅੰਗ ਤੇ ਆ, ਬਾਵਨ ਅੱਖਰੀ ਕਿੰਨੇ ਅੰਗ ਤੇ ਆ, ਸਿੱਧ ਗੋਸ਼ਟ ਕਿੰਨੇ ਅੰਗ ਤੇ ਆ। ਚੋਲਾ ਪਾ ਕੇ ਕੋਈ ਬਾਬਾ ਨਹੀਂ ਬਣ ਜਾਂਦਾ। ਹੁਣ ਤੁਹਾਨੂੰ ਪਤਾ ਜੋ ਤੁਹਾਡੇ ਨਾਲ ਵਿਤਕਰਾ, ਤੁਸੀਂ ਮੈਨੂੰ ਦੱਸੋ, ਅੱਠ ਕੁੜੀਆਂ ਦੀ ਸੇਵਾ ਤੁਸੀਂ ਮੈਨੂੰ ਦਿੱਤੀ ਤਲੋਕੇ ਵਾਲਿਓ, ਹਰ ਸਾਲ ਉੱਥੇ ਬੱਚੀਆਂ ਦੇ ਵਿਆਹ ਹੁੰਦੇ, ਸਾਜੋ ਸਮਾਨ ਦੇ ਕੇ ਵਿਦਾ ਕਰੀਦਾ। ਤਲੋਕੇ ਵਾਲਿਓ ਮੈਨੂੰ ਦੱਸ ਦਿਓ, ਗੁਰਮੀਤ ਸਿੰਘ ਨੇ ਇੱਕ ਵੀ ਕੁੜੀ ਵਿਆਹੀ ਪਿੰਡ ਦੀ? ਦੱਸੋ ਮੈਨੂੰ। ਇੱਥੇ ਪਿੰਡ ਦਾ ਵਿਆਹ ਰੱਖਿਆ ਸੀ ਅੱਠ ਨੌ ਬੱਚੀਆਂ ਦਾ ਇੱਥੇ ਧਰਮਸ਼ਾਲਾ 'ਚ, ਇਹਨਾਂ ਤੇ ਮਹਾਰਾਜ ਦਾ ਸਰੂਪ ਨਹੀਂ ਦਿੱਤਾ, ਉਹ ਵੀ ਤੁਸੀਂ ਦਾਦੂ ਪਿੰਡ ਤੋਂ ਲੈ ਕੇ ਆਏ ਸੀਗੇ।
ਨਹੀਂ ਦਿੱਤਾ ਸੀ।
ਦਿੱਤਾ ਸੀ ਸਰੂਪ?
ਨਹੀਂ ਦਿੱਤਾ ਜੀ, ਨਹੀਂ ਦਿੱਤਾ।
ਹਾਂਜੀ,
ਨਹੀਂ ਦਿੱਤਾ ਜੀ, ਦਾਦੂ ਸਾਹਿਬ ਗੁਰਦੁਆਰਾ ਸਾਹਿਬ ਤੋਂ ਲਿਆਂਦਾ ਸੀਗਾ ਜੀ।
ਲਓ ਦੱਸੋ ਤਲੋਕੇ ਵਾਲੇ ਦੇ ਆ ਤੁਸੀਂ, ਤਲੋਕੇ ਵਾਲੇ ਵਾਲਿਓ ਤੁਹਾਨੂੰ ਸਰੂਪ ਵੀ ਦਾਦੂ ਗੁਰਦੁਆਰੇ ਲਿਆਉਣਾ ਪਿਆ। ਫੇਰ ਤੁਸੀਂ ਮੈਨੂੰ ਬੇਨਤੀ ਮੇਰੀ ਤੁਹਾਨੂੰ ਦੱਸੋ, ਦੋਵਾਂ ਚਾਰਾਂ ਕਿੱਲਿਆਂ ਦਾ ਮਾਲਕ ਹੋਵੇ, ਆ ਪਿੰਡ 'ਚ ਸਭ ਨਾਲੋਂ ਵੱਡੀ ਕੋਠੀ ਪਾ ਲਈ ਇਹਨੇ, ਕਿੱਥੋਂ ਪਾਈ ਆ? ਢਾਈ ਸੌ ਰੁਪਈਆ ਅਰਦਾਸ ਦਾ ਲੈਂਦਾ। ਆ ਲੜੀਆਂ ਜਿਹੜੀਆਂ ਅਖੰਡ ਪਾਠਾਂ ਦੀਆਂ ਹੁੰਦੀਆਂ, ਮੈਂ ਚਾਹਾਂ ਮੈਂ ਹਜ਼ਾਰ ਅਖੰਡ ਪਾਠ ਸਾਲਾਨਾ ਸਮਾਗਮ ਤੇ ਕਰ ਸਕਦਾ, ਇਦੋਂ ਵੀ ਵੱਧ, ਪਰ ਸਿਰਫ ਇੱਕ ਅਖੰਡ ਪਾਠ ਹੁੰਦਾ ਸਾਲਾਨਾ ਸਮਾਗਮ ਤੇ ਸਾਰੀਆਂ ਸੰਗਤਾਂ ਵੱਲੋਂ। ਅਸੀਂ ਲੜੀਆਂ ਨਹੀਂ ਕਰਦੇ, ਇਹ ਸਿਰਫ ਪੈਸੇ ਇਕੱਠੇ ਕਰਨ ਦਾ ਢੰਗ ਬਣਾਇਆ। ਜਾਇਦਾਦਾਂ ਆ ਵੜਿੰਗ ਖੇੜੇ ਜਾਇਦਾਦਾਂ ਬਣਾ ਰਿਹਾ। ਮੈਨੂੰ ਤਲੋਕੇ ਵਾਲਿਓ ਤੁਸੀਂ ਦੱਸੋ, ਦਸ ਦਸ ਚਾਰ ਸੌ ਰੁਪਈਆ ਹੋ ਗਿਆ। ਲਓ ਮੈਂ ਡੇਢ ਸੌ ਘੱਟ ਹੀ ਦੱਸਿਆ ਸੀ ਅਜੇ ਅਰਦਾਸ ਦਾ। ਮੈਨੂੰ ਤੁਸੀਂ ਦੱਸੋ ਤਲੋਕੇ ਵਾਲੇ ਵਾਲਿਓ, ਇਹਨੇ ਹਮੇਸ਼ਾ ਵਾਅਦਾ ਕੀਤਾ ਮੇਰੇ ਪਿੰਡ ਜਾ ਕੇ, ਮੈਂ ਨਹੀਂ ਸੀ ਆਉਣਾ ਚਾਹੁੰਦਾ, ਪਰ ਤੁਸੀਂ ਹੁਕਮ ਕੀਤਾ ਤੇ ਮੈਂ ਆਇਆ। ਇਹਨਾਂ ਦੀ ਮਾਤਾ ਚੜ੍ਹਾਈ ਕੀਤੀ, ਮੈਂ ਅਫਸੋਸ ਲਈ ਆਇਆ, ਭੋਗ ਤੇ ਆਇਆ। ਭਰਾ ਚੜ੍ਹਾਈ ਕੀਤਾ, ਮੈਂ ਅਫਸੋਸ ਤੇ ਆਇਆ, ਭੋਗ ਤੇ ਆਇਆ। ਜਦੋਂ ਮੇਰੇ ਮਾਤਾ ਦੀ ਚੜ੍ਹਾਈ ਕੀਤੀ ਦਾ ਫੋਨ ਆਇਆ, ਕਹਿੰਦਾ ਮੈਂ ਅਫਸੋਸ ਲਈ ਆ ਰਿਹਾ, ਪਰ ਨਾ ਅਫਸੋਸ ਤੇ ਗਿਆ ਨਾ ਭੋਗ ਤੇ ਗਿਆ। ਉਦੋਂ ਬਾਅਦ ਧਮਤਾਨ ਸਾਹਿਬ ਇਕੱਠੇ ਹੋ ਗਏ ਹਰਿਆਣਾ ਕਮੇਟੀ ਦੇ ਕਿਸੇ ਮਸਲੇ ਤੇ, ਤੇ ਉੱਥੇ ਮੈਨੂੰ ਸਫਾਈਆਂ ਦੇਣ ਲੱਗਾ, ਮਜਬੂਰੀ ਹੋ ਗਈ ਜੀ, ਮੈਂ ਆ ਨਹੀਂ ਸਕਿਆ। ਇਹਦਾ ਮੁੰਡਾ ਦੇਣ ਲੱਗਾ ਮੈਨੂੰ ਸਫਾਈਆਂ, ਕਹਿੰਦਾ ਜੀ ਮਜਬੂਰੀ ਹੋ ਗਈ ਮਹਾਰਾਜ, ਉਹ ਮਹਾਰਾਜ ਸ਼ਬਦ ਕਹਿੰਦਾ ਮੁੰਡਾ ਇਹਦਾ ਤਲੋਕੇ ਵਾਲੇ ਦਾ ਮਨਜੀਤ ਸਿੰਘ, ਕਹਿੰਦਾ ਮਹਾਰਾਜ ਤੁਸੀਂ ਸਾਡੇ ਨਾਲ ਨਾਰਾਜ਼ ਲੱਗਦੇ ਹੋ, ਸਾਡੇ ਕੋਲ ਆਇਆ ਨਹੀਂ ਗਿਆ। ਮੈਂ ਕਿਹਾ ਮੈਂ ਦੱਸੋ ਸਪਸ਼ਟੀਕਰਨ ਮੰਗਿਆ ਤੁਹਾਡੇ ਤੋਂ? ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਤੁਸੀਂ ਕਿਉਂ ਨਹੀਂ ਆਏ। ਹਜ਼ਾਰਾਂ ਸੰਗਤਾਂ ਆਈਆਂ, ਸ਼ਖਸੀਅਤਾਂ ਆਈਆਂ ਸੀ ਮਾਤਾ ਜੀ ਦੇ ਭੋਗ ਤੇ, ਤੁਸੀਂ ਨਹੀਂ ਆਏ, ਤੁਹਾਡੀ ਮਰਜ਼ੀ, ਪਰ ਮੈਂ ਤਾਂ ਤੁਹਾਡੇ ਤੋਂ ਸਪਸ਼ਟੀਕਰਨ ਨਹੀਂ ਮੰਗਦਾ। ਮੈਨੂੰ ਸਪਸ਼ਟੀਕਰਨ ਦੇਣ ਲੱਗੇ। ਸੰਨ ਸਤਾਨਵੇਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਚਨ ਕਰੂੰਗਾ, ਬੈਠ ਕੇ ਕਰ ਲਏ। ਆਹੀ ਗੁਰਮੀਤ ਸਿੰਘ ਮੈਨੂੰ ਕਹਿੰਦਾ ਸੀ ਬਾਬਾ ਮੋਹਨ ਸਿੰਘ ਮਤਵਾਲਾ ਚਲੇ ਗਏ, ਪਰ ਸਾਨੂੰ ਤੁਹਾਡੇ ਚੋਂ, ਮੈਨੂੰ ਕਹਿੰਦੇ ਹੁੰਦੇ ਸੀ ਤੁਹਾਡੇ ਚੋਂ ਬਾਬਾ ਮੋਹਨ ਸਿੰਘ ਮਤਵਾਲਾ ਦਿਸਦੇ ਆ। ਹੁਣ ਇਹਨਾਂ ਨੂੰ ਬਾਬਾ ਮੋਹਨ ਸਿੰਘ ਦਿਸਣੋਂ ਹਟ ਗਿਆ ਮੇਰੇ ਚੋਂ। ਮੈਨੂੰ ਆਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਕਰ ਰਿਹਾ ਗੁਰਮੁਖ ਪਿਆਰੇ। ਹੁਣ ਵੀ ਹਰਿਆਣਾ ਕਮੇਟੀ ਦਾ ਦੇਖੋ ਹਲਕਾ ਇੱਕੋ ਹੀ ਸੀ ਬਾਰਾਂ ਪਿੰਡਾਂ ਦਾ, ਕਾਲਾਂ ਵਾਲੀ। ਸਰਕਾਰ ਨੇ ਤਲੋਕੇ ਵਾਲਾ ਪਿੰਡ ਰੋੜੀ ਨਾਲ ਜੋੜਤਾ ਵੀ ਚਲੋ ਇੱਧਰ ਗੁਰਮੀਤ ਸਿੰਘ ਲੜ ਲੂਗਾ, ਉਧਰ ਬਲਜੀਤ ਸਿੰਘ ਦਾ ਹਲਕਾ ਆ। ਇਹਨੇ ਦੇਖੋ ਇਹਦਾ ਹਲਕਾ ਵੱਖ ਕਰਾਇਆ ਕਿ ਇੱਧਰ ਹਲਕਾ ਰੋੜੀ ਆ, ਉਧਰ ਹਲਕਾ ਕਾਲਾਂ ਵਾਲੀ ਆ। ਤੁਸੀਂ ਪਹਿਲੀ ਲਿਸਟ ਚੱਕ ਲਿਓ ਜਿਹੜੀ ਸਰਕਾਰ ਨੇ ਵਾਰਡਾਂ ਦੀ ਜਾਰੀ ਕੀਤੀ, ਉਹਦੇ ਚ ਤਲੋਕੇ ਵਾਲਾ ਦਾਦੂ ਦੋਨੇ ਪਿੰਡ ਕਾਲਾਂ ਵਾਲੀ ਚ ਸੀਗੇ, ਪਰ ਇਹ ਰੋੜੀ ਨਾਲ ਜੋੜਿਆ ਵੀ ਚਲੋ ਇਹ ਵੱਖਰੀ ਲੜ ਲੂ। ਪਰ ਇਹਨੇ ਦੇਖੋ ਉਧਰ ਸਾਹਿਬਜ਼ਾਦਿਆਂ ਦਾ ਦਿਨ ਮਨਾਇਆ ਜਾ ਰਿਹਾ ਸੀ ਕਾਲਾਂ ਵਾਲੀ ਅਨਾਜ ਮੰਡੀ, ਜਿਹੜਾ ਅੱਜ ਤੱਕ ਨਹੀਂ ਇਦਾਂ ਦਾ ਮਨਾਇਆ ਗਿਆ, ਸਫਰੇ ਸ਼ਹਾਦਤ। ਇਹਨੇ ਦੁਨੀਆ ਸਾਹਿਬਜ਼ਾਦਿਆਂ ਦੇ ਨਤਮਸਤਕ ਹੋਣ ਆ ਰਹੀ ਸੀ। ਮੱਗੂ ਸਾਹਿਬ ਵੀ ਕਥਾ ਕਰਨ ਗਏ ਸੀ, ਪ੍ਰਸਿੱਧ ਢਾਡੀ ਆਏ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਆਏ, ਇਲਾਕਾ ਸਾਰਾ ਆਇਆ। ਇਹਨੇ ਬਰਾਬਰ ਇੱਥੇ ਵੰਝ ਗੱਡਿਆ, ਬਰਾਬਰ ਇਕੱਠ ਕੀਤਾ ਸੌ ਡੇਢ ਸੌ ਬੰਦੇ ਦਾ। ਸੰਗਤਾਂ ਸਫਰੇ ਸ਼ਹਾਦਤ ਮਨਾ ਰਹੀਆਂ ਸੀ, ਇਹ ਇੱਥੇ ਕੈਂਡੀਡੇਟ ਖੜੇ ਕਰ ਰਿਹਾ ਸੀ। ਇਹਨੇ ਲੜਨਾ ਸੀ, ਰੋੜੀ ਲੜ ਲੈਂਦਾ। ਕੀ ਮਤਲਬ ਸੀ ਇਹਦਾ ਇੱਥੇ ਕੈਂਡੀਡੇਟ ਖੜਾ ਕਰਨ ਦਾ ਕਾਲਾਂ ਵਾਲੀ ਤੋਂ? ਦੱਸੋ ਤਲੋਕੇ ਵਾਲਿਓ, ਵੰਝ ਕਿਹਨੇ ਕੱਢਿਆ ਮੈਨੂੰ ਦੱਸੋ, ਦਿਓ ਜਵਾਬ। ਕਿਹਨੇ ਕੱਢਿਆ? ਗੁਰਮੀਤ ਸਿੰਘ ਨੇ ਬਿਨਾਂ ਮਤਲਬ ਤੋਂ ਵੰਝ ਕੱਢਿਆ ਕਾਲਾਂ ਵਾਲੀ ਹਲਕੇ ਦਾ ਉਮੀਦਵਾਰ ਖੜਾ ਕਰਕੇ। ਇਹ ਰੋੜੀ ਮੈਂ ਅੱਜ ਤੱਕ ਨਹੀਂ ਦੇਖੋ, ਮੈਂ ਰੋੜੀ ਹਲਕੇ 'ਚ ਉਮੀਦਵਾਰ ਨਹੀਂ ਦਿੱਤਾ, ਰੋੜੀ ਹਲਕੇ 'ਚ ਅਸੀਂ ਉਮੀਦਵਾਰ ਹੀ ਨਹੀਂ ਦਿੱਤਾ। ਇਹਨੇ ਲੜਨਾ ਸੀ ਲੜ ਲੈਂਦਾ, ਪਰ ਇਹਨੇ ਵੰਝ ਕੱਢਿਆ। ਦੇਖੋ ਗੁਰਮੁਖ ਪਿਆਰਿਓ, ਇਹਨੇ ਜੇ ਤਲੋਕੇ ਵਾਲੇ 'ਚ ਕਿਸੇ ਨੇ ਪੋਸਟਰ ਲਾਇਆ, ਇਹਨਾਂ ਨੇ ਪੋਸਟਰ ਪਾੜਤੇ, ਫਲੈਕਸ ਪਾੜਤੇ। ਮੈਂ ਕਹਿਣਾ ਚਾਹੁੰਦਾ ਕੰਧਾਂ ਤੋਂ ਪੋਸਟਰ ਪਾੜ ਸਕਦਾ ਤੂੰ, ਫਲੈਕਸ ਪੜਵਾ ਸਕਦਾ, ਪਰ ਆ ਜਿਹੜੀਆਂ ਤਲੋਕੇ ਵਾਲੇ ਦੀਆਂ ਸੰਗਤਾਂ ਬੈਠੀਆਂ, ਇਹਨਾਂ ਦੇ ਦਿਲਾਂ 'ਚੋਂ ਮੈਨੂੰ ਕਿਵੇਂ ਕੱਢ ਲੇਗਾ ਦੱਸ?
ਆ ਤਲੋਕੇ ਵਾਲੇ ਦੀਆਂ ਸੰਗਤਾਂ ਦੇ ਦਿਲਾਂ ਚੋਂ ਕੱਢ ਲੇਗਾ ਤੂੰ? ਲੋਕਾਂ ਦੇ ਪੈਸੇ ਇਕੱਠੇ, ਅਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਾਈ। ਮੈਂ ਚਾਹੁੰਦਾ ਮੈਂ ਚੰਡੀਗੜ੍ਹ ਕੋਠੀ ਪਾ ਲੈਂਦਾ, ਮੈਂ ਦਿੱਲੀ ਕੋਠੀ ਪਾ ਲੈਂਦਾ, ਸੰਗਤਾਂ ਦਾ ਪਿਆਰ ਸੀ, ਪਰ ਮੇਰੀ ਰਿਹਾਇਸ਼ ਅੱਜ ਵੀ ਗੁਰਦੁਆਰਾ ਦਾਦੂ ਸਾਹਿਬ ਆ। ਗੁਰਦੁਆਰਾ ਸਾਹਿਬ ਦੇ ਵਿੱਚ ਮੇਰੀ ਰਿਹਾਇਸ਼ ਆ। ਇਹਨੇ ਵੱਖਰੀ ਰਿਹਾਇਸ਼, ਲੱਖਾਂ ਰੁਪਈਆ ਕਰੋੜਾਂ ਖਰਚ ਕੀਤਾ ਸੰਗਤਾਂ ਦੇ ਦਸਵੰਧ ਦਾ। ਮੈਨੂੰ ਦੱਸੋ ਇਹਦਾ ਗੁਰਮੀਤ ਸਿੰਘ ਦਾ ਕਿੱਥੇ ਬਿਜ਼ਨਸ ਫਾਰਮ ਹਾਊਸ ਆ ਕਿਤੇ? ਇਹ ਫੈਕਟਰੀਆਂ ਦਾ ਮਾਲਕ ਆ। ਮੈਨੂੰ ਦੱਸੋ ਤਲੋਕੇ ਵਾਲੇ ਵਾਲਿਓ, ਫੈਕਟਰੀਆਂ ਦਾ ਮਾਲਕ ਆ। ਜਿੰਨੀ ਇਹਦੇ ਕੋਲ ਜ਼ਮੀਨ ਆ, ਸਕੂਟਰ ਨਹੀਂ ਆਉਂਦਾ। ਇਹ ਮਰਸਡੀ ਕਾਰਾਂ ਕਿੱਥੋਂ ਆਉਂਦੀਆਂ? ਇਹ ਸਾਰੇ ਸੰਗਤਾਂ ਦੇ ਪੈਸੇ ਆ। ਤੇ ਸੰਗਤਾਂ ਦਾ ਵਿਤਕਰਾ ਇੰਨਾ, ਕਿਸੇ ਗਰੀਬ ਦੀ ਧੀ ਬਾਹਰੋਂ ਨਹੀਂ ਉਠਾਈ, ਕਿਸੇ ਬਿਮਾਰ ਦਾ ਇਲਾਜ ਨਹੀਂ ਕਰਾਇਆ। ਕੱਲਾ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮੁਖ ਪਿਆਰਿਓ ਬਣਾ ਕੇ ਤੇ ਆਪਣਾ ਘਰ ਇੱਧਰ ਬਣਾ ਲਿਆ।
ਕਿਸੇ ਨੂੰ ਹਜ਼ਾਰ ਰੁਪਇਆ ਸਲਾਮੀ ਨਹੀਂ ਦਿੱਤਾ ਜੀ ਅੱਜ ਤੱਕ।
ਅੱਜ ਤੱਕ ਕਦੇ ਹਜ਼ਾਰ ਰੁਪਇਆ ਕਿਸੇ ਪਿੰਡ ਦੀ ਧੀ ਨੂੰ ਸਲਾਮੀ ਨਹੀਂ ਦਿੱਤੀ। ਦੱਸੋ, ਤੁਸੀਂ ਪਿੰਡ ਵਾਲੇ ਕਹਿ ਰਹੇ ਆ, ਤਲੋਕੇ ਵਾਲੇ ਪਿੰਡ ਦੇ, ਕਿਸੇ ਗਰੀਬ ਦਾ ਇਲਾਜ ਕਰਾਉਣਾ ਕਿਸੇ। ਮੈਨੂੰ ਜਿੰਨੀਆਂ ਤੁਸੀਂ ਧੀਆਂ ਦਿੱਤੀਆਂ, ਮੈਂ ਅੱਜ ਵੀ ਕਹਿ ਕੇ ਚੱਲਿਆ ਤਲੋਕੇ ਵਾਲੇ ਵਾਲਿਓ, ਦਸ ਧੀਆਂ ਦੇ ਦਿਓ, ਦਸ ਆਪਣੀਆਂ ਧੀਆਂ ਬਣਾ ਕੇ ਵਿਆਹੂੰਗਾ। ਬਾਰਾਂ ਫਰਵਰੀ ਨੂੰ ਤੇ ਤੇਈ ਫਰਵਰੀ ਨੂੰ ਫੇਰ ਵਿਆਹ ਹੋ ਰਹੇ ਆ। ਤੇ ਇਹਨਾਂ ਨੇ ਗੁਰੂ ਸਾਹਿਬ ਦੇ ਸਰੂਪ ਨਹੀਂ, ਤੁਸੀਂ ਧੀਆਂ ਦੇ ਵਿਆਹ ਪਿੰਡ ਵਾਲੇ ਨੌਜਵਾਨਾਂ ਨੇ ਉਦਮ ਕੀਤਾ, ਕਹਿੰਦਾ ਗੁਰਦੁਆਰੇ ਨਹੀਂ ਕਰਨ ਦਊਂਗਾ। ਨਾ ਗੁਰਦੁਆਰਾ ਦੱਸੋ ਕਿਸੇ ਦੇ ਪਿਓ ਦੀ ਜਾਇਦਾਦ ਆ, ਗੁਰਮੀਤ ਸਿੰਘ ਦੇ ਜਾਇਦਾਦ ਆ? ਦੱਸੋ ਗੁਰਦੁਆਰਾ ਗੁਰਦੁਆਰਾ ਸਾਂਝਾ ਹੁੰਦਾ, ਪਰ ਇਹਨੇ ਗੁਰਦੁਆਰਾ ਦਾ ਕੀ ਦੇਣਾ ਸੀ? ਜੇ ਧਰਮਸ਼ਾਲਾ 'ਚ ਇੰਤਜ਼ਾਮ ਕੀਤਾ, ਉੱਥੇ ਮਹਾਰਾਜ ਦਾ ਸਰੂਪ ਨਹੀਂ ਦਿੱਤਾ। ਮਹਾਰਾਜ ਦਾ ਸਰੂਪ ਤੁਸੀਂ ਦਾਦੂ ਤੋਂ ਲੈ ਕੇ ਆਏ। ਮੇਰੀ ਇਹ ਬੇਨਤੀ ਆ, ਸਕੂਲ ਆ ਬਾਬੇ ਮੋਹਨ ਸਿੰਘ ਮਤਵਾਲੇ ਦਾ, ਉਹਨਾਂ ਦੇ ਨਾਂ ਤੇ ਹਰਿਆਣਾ ਕਮੇਟੀ ਦਾ ਪ੍ਰਬੰਧ ਆ। ਮੈਂ ਕਦੇ ਵਿਤਕਰਾ ਨਹੀਂ ਰੱਖਿਆ। ਮੇਰੇ ਕੋਲ ਸਟਾਫ ਗਿਆ, ਪ੍ਰਿੰਸੀਪਲ ਗਿਆ, ਮੈਨੂੰ ਕਹਿੰਦੇ ਜੀ ਸਕੂਲ ਦਾ ਬੁਰਾ ਹਾਲ ਆ, ਟੀਚਰਾਂ ਦੀਆਂ ਤਨਖਾਹਾਂ ਨੇ। ਲਓ ਹੁਣ ਨੋਟ ਕਰ ਲਿਓ, ਲਾਈਵ ਹੋ ਰਿਹਾ। ਗਿਆਰਾਂ ਲੱਖ ਇੱਕ ਵਾਰੀ, ਗਿਆਰਾਂ ਲੱਖ ਦੂਜੀ ਵਾਰੀ, ਚਾਰ ਲੱਖ ਰੁਪਈਆ ਤੀਜੀ ਵਾਰੀ ਆਹ ਸਕੂਲ ਨੂੰ ਜਾਰੀ ਕਰਾਇਆ, ਜਿਹੜਾ ਤਲੋਕੇ ਵਾਲੇ ਪਿੰਡ 'ਚ ਬਾਬਾ ਮੋਹਨ ਸਿੰਘ ਜੀ ਦੇ ਨਾਂ ਤੇ ਆ। ਛੇ ਲੱਖ ਅਠੱਤੀ ਹਜ਼ਾਰ ਰੁਪਈਆ ਬੱਚਿਆਂ ਦੇ ਸਕੂਲ ਦੇ ਸਰਟੀਫਿਕੇਟ ਨਹੀਂ ਦੇ ਰਹੇ। ਐਸਜੀਪੀਸੀ ਦਾ ਸਕੂਲ ਉਹ ਮਾਫ ਕਰਾਇਆ, ਸਟਾਫ ਪੂਰਾ ਕੀਤਾ। ਤੁਹਾਡਾ ਇਹਨੇ ਕੀ ਸਵਾਰਨਾ? ਇਹਨੇ ਆਪਣੇ ਪੁੱਤ ਭਤੀਜੇ ਭਰਤੀ ਕਰਾਏ ਪਹਿਲਾਂ, ਪਰ ਹੁਣ ਤੁਸੀਂ ਦੇਖੋ, ਮੈਂ ਤੇ ਵਿਤਕਰਾ ਉਹਨਾਂ ਨਾਲ ਵੀ ਨਹੀਂ ਕੀਤਾ। ਇਹਦੇ ਭਰਾ ਨਸੀਬ ਦਾ ਮੁੰਡਾ ਗੁਰਮੁਖ ਮੇਰੇ ਕੋਲੇ ਆਇਆ ਨਾਢਾ ਸਾਹਿਬ, ਕਹਿੰਦਾ ਬਾਬਾ ਜੀ, ਕਹਿੰਦਾ ਮੇਰੀ ਪ੍ਰਮੋਸ਼ਨ ਰੁਕੀ ਪਈ ਆ, ਹੋ ਨਹੀਂ ਰਹੀ। ਮੈਂ ਕਿਹਾ ਤੇਰਾ ਤੇ ਚਾਚਾ ਮੀਤ ਪ੍ਰਧਾਨ ਸੀ, ਹੱਸ ਪਿਆ, ਕਹਿੰਦਾ ਨਹੀਂ ਹੋਈ ਪ੍ਰਮੋਸ਼ਨ, ਨਹੀਂ ਕਰਵਾ ਸਕਿਆ। ਉਹ ਮੈਂ ਕਿਹਾ ਜਿਹੜਾ ਆਪਣੇ ਭਤੀਜੇ ਦੀ ਪ੍ਰਮੋਸ਼ਨ ਨਹੀਂ ਕਰਾ ਸਕਿਆ, ਸੰਗਤਾਂ ਦਾ ਕੀ ਸਵਾਰੂਗਾ? ਕਹਿੰਦਾ ਜੀ ਤੁਸੀਂ ਕਰੋ ਕਿਰਪਾ। ਮੈਂ ਕਿਹਾ ਪਹਿਲਾਂ ਆਪਣੇ ਚਾਚੇ ਨੂੰ ਪੁੱਛ ਲੈ, ਮੈਂ ਤਾਂ ਪ੍ਰਮੋਸ਼ਨ ਕਰਾ ਦੂੰਗਾ, ਉਹਨੇ ਤੇਰੇ ਤੇ ਤਲਵਾਰ ਕੱਢ ਲੈਣੀ ਆ ਕਿ ਤੂੰ ਦਾਦੂਵਾਲ ਤੋਂ ਸਿਫਾਰਸ਼ ਕਿਉਂ ਕਰਾਈ। ਮੈਂ ਕਿਹਾ ਪਹਿਲਾਂ ਉਹਨੂੰ ਪੁੱਛ ਲੈ। ਕਹਿੰਦਾ ਨਹੀਂ ਜੀ ਕਰੋ ਕਿਰਪਾ। ਆ ਤੁਹਾਡੇ ਪਿੰਡ ਕੀ ਆ ਗੁਰਮੁਖ, ਉਹਨੂੰ ਪੁੱਛ ਲਿਓ। ਮੈਂ ਹਰੇ ਪੈਨ ਨਾਲ ਸਾਈਨ ਕੀਤੇ, ਕੋਈ ਵਿਤਕਰਾ ਨਹੀਂ ਰੱਖਿਆ ਕਿ ਮੇਰੇ ਪਿੰਡ ਦਾ ਗਵਾਂਢੀ ਆ ਨੌਜਵਾਨ ਔਰ ਇਹਦੀ ਪ੍ਰਮੋਸ਼ਨ ਰੁਕੀ ਹੋਈ ਆ, ਮੇਰੇ ਸਾਈਨਾਂ ਦੇ ਨਾਲ ਇਹਦੇ ਭਤੀਜੇ ਦੀ ਪ੍ਰਮੋਸ਼ਨ ਹੋਈ। ਮੈਂ ਤਾਂ ਉਹਦੇ ਨਾਲ ਵੀ ਫਰਕ ਨਹੀਂ ਰੱਖਿਆ। ਆ ਜਿਹੜਾ ਕੈਂਡੀਡੇਟ ਖੜਾ ਕੀਤਾ ਇਹਨੇ, ਜਦੋਂ ਉਹਦਾ ਭਰਾ ਖਾਲਿਸਤਾਨ ਦੇ ਪੋਸਟਰ ਲਾਉਂਦਾ ਫੜ ਲਿਆ ਕਾਲਾਂ ਵਾਲੀ ਮੰਡੀ, ਤੇ ਜਦੋਂ ਇਹਨੂੰ ਫੋਨ ਆਇਆ, ਕਿਹਦਾ ਕਿਹਦਾ ਫੋਨ ਸੀਗਾ ਦੱਸੀ ਜਰਾ ਅਮਰ ਸਿੰਘ, ਮੈਨੂੰ ਨਾਂ ਭੁੱਲ ਗਿਆ, ਕਿਹਦਾ ਫੋਨ ਸੀ?
ਖੜਾ ਹੋ ਕੇ ਦੱਸੋ। ਖੜਾ ਹੋ ਜਾ, ਖੜਾ ਹੋ ਜਾ, ਕੋਲੇ ਬਾਗ ਜਾ।
ਇੱਕ ਰੋੜੀ ਵਾਲੇ ਗੁਰਜੰਟ ਸਿੰਘ ਦਾ,
ਇੱਕ ਤਾਰਾ ਸਿੰਘ ਖਾਲਸੇ ਦਾ ਸੇਖੂ ਵਾਲੇ ਦਾ।
ਇੱਕ ਤਾਰਾ ਸਿੰਘ ਖਾਲਸਾ ਸੇਖੂ ਵਾਲੇ ਨੇ ਫੋਨ ਕੀਤਾ ਕਿ ਬਾਬਾ ਗੁਰਮੀਤ ਸਿੰਘ ਜੀ ਮੁੰਡੇ ਇੱਥੇ ਖਾਲਿਸਤਾਨ ਦੇ ਪੋਸਟਰ ਲਾਉਂਦੇ ਫੜੇ ਗਏ ਆ ਤੇ ਉਹਨਾਂ ਦੀ ਮਦਦ ਕਰੋ। ਕਹਿੰਦਾ ਇਹੋ ਜਿਹੇ ਕੁੱਤੇ ਕੰਮਾਂ 'ਚ ਕਹਿੰਦਾ ਮੈਂ ਨਹੀਂ ਮਦਦ ਕਰਦਾ, ਜਵਾਬ ਦੇ ਦਿੱਤਾ ਇਹਨੇ ਠੋਕ ਕੇ। ਮੈਂ ਇੰਗਲੈਂਡ ਬੈਠਾ ਸੀਗਾ, ਮੈਨੂੰ ਉੱਥੇ ਐਡਵੋਕੇਟ ਗੁਰਮੀਤ ਸਿੰਘ ਖਾਲਸੇ ਦਾ ਫੋਨ ਗਿਆ, ਮੈਨੂੰ ਕਹਿੰਦਾ ਰਾਤ ਦੇ ਮੁੰਡੇ ਫੜੇ ਆ। ਮੈਂ ਕਿਹਾ ਚੱਲ ਮੇਰੇ ਇਲਾਕੇ ਦੇ ਆ, ਮੇਰਾ ਫਰਜ਼ ਬਣਦਾ। ਕਹਿੰਦੇ ਉਹਨਾਂ ਗਲਤੀ ਕਰ ਲਈ ਆ, ਪੋਸਟਰ ਲਾਏ ਆ। ਮੈਂ ਕਿਹਾ ਚੱਲ ਕੋਈ ਨਹੀਂ, ਕਿੱਥੇ ਨੇ ਹੁਣ? ਕਹਿੰਦੇ ਡੱਬ ਵਾਲੀ ਕੋਰਟ ਪੇਸ਼ ਕਰ ਰਹੇ ਆ। ਮੈਂ ਡੱਬ ਵਾਲੀ ਕੋਰਟ 'ਚ ਵਕੀਲ ਖੜੇ ਕਰਤੇ, ਇੰਗਲੈਂਡ ਬੈਠੇ ਨੇ, ਸੁਖਬੀਰ ਸਿੰਘ ਬਰਾੜ, ਮਨਵਿੰਦਰ ਸਿੰਘ, ਨਾਲੇ ਜਿਹੜੀ ਸੁਪਰੀਮ ਕੋਰਟ ਦੇ ਫੈਸਲੇ ਜੱਜਮੈਂਟ ਦੀ ਕਾਪੀ ਸੀ ਉਹਦਾ ਲਿੰਕ ਭੇਜਤਾ ਜੱਜਮੈਂਟ ਦਾ। ਤੇ ਜਦੋਂ ਗੁਰਮੁਖ ਪਿਆਰਿਓ ਸਾਰਾ ਕਾਲਾਂ ਵਾਲੀ ਤੇ ਸਾਰਾ ਟੱਬਰ ਇਹਦਾ ਜਿਹੜਾ ਕੈਂਡੀਡੇਟ ਆ ਮੇਰੇ ਸਾਹਮਣੇ ਖੜਾ ਕੀਤਾ ਇਹਨੇ ਮੋਹਰਾ ਬਣਾ ਕੇ, ਉਹ ਕੋਰਟ 'ਚ ਗਏ, ਸਾਰੇ ਕਹਿਣ ਜੇਲ੍ਹ ਭੇਜਣਗੇ, ਖਾਲਿਸਤਾਨ ਦਾ ਪਰਚਾ ਜ਼ਮਾਨਤ ਨਹੀਂ ਹੋਣੀ। ਆ ਦੇਖੋ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਬੰਦ ਕੀਤਾ, ਜ਼ਮਾਨਤ ਨਹੀਂ ਹੋ ਰਹੀ, ਕਹਿੰਦੇ ਜ਼ਮਾਨਤ ਨਹੀਂ ਹੋਣੀ। ਗੁਰਮੁਖ ਪਿਆਰਿਓ ਅਸੀਂ ਪੈਰਵਾਈ ਕੀਤੀ ਤੇ ਅਸੀਂ ਵਕੀਲਾਂ ਨੇ ਜਿਹਨੂੰ ਜੇਲ੍ਹ ਭੇਜਣਾ ਸੀ ਉਹਨੂੰ ਜ਼ਮਾਨਤ ਕਰਾ ਕੇ ਘਰੇ ਭੇਜਤਾ। ਜਿਹੜਾ ਕੈਂਡੀਡੇਟ ਹੈ ਇਹਦਾ ਛੋਟਾ ਭਰਾ
ਬੋਲੇ ਸੋ ਨਿਹਾਲ।
ਕਿਆ ਜਿਹਨੇ ਅੱਜ ਖੜਾ ਕੀਤਾ, ਮੋਹਰਾ ਬਣਾਇਆ, ਇਹਨੇ ਫੋਨ ਕੱਟਤਾ ਸੀਗਾ, ਕਹਿੰਦਾ ਮੈਂ ਨਹੀਂ ਮਦਦ ਕਰ ਸਕਦਾ, ਕਿਉਂਕਿ ਗੁਰਮੁਖ ਪਿਆਰਿਓ ਮਦਦ ਨਹੀਂ ਕਰਦਾ ਕਿਸੇ ਦੀ ਵੀ, ਨਾ ਪੰਥਕ ਦੀ ਨਾ ਸੰਗਤ ਦੀ, ਇਹ ਗਦਾਰੀਆਂ ਕਰਦਾ। ਤੁਹਾਨੂੰ ਪਤਾ ਉਦੋਂ ਵੀ ਘੁੱਗਿਆਂ ਵਾਲੀ ਕਾਂਡ ਵੇਲੇ ਸਾਰਾ ਪੰਥ ਇੱਕ ਪਾਸੇ ਜਾ ਕੇ ਕੰਧ ਕਢਾਇਆ ਡੀਸੀ ਤੇ ਐਸਪੀ ਨਾਲ ਰਲ ਕੇ। ਅਗਲੇ ਦਿਨ ਫੁੱਲਾਂ ਦੀਆਂ ਫਲਾਂ ਦੀਆਂ ਟੋਕਰੀਆਂ ਆ ਗਈਆਂ, ਗਰੰਟਾਂ ਲੈ ਲਈਆਂ ਤੇ ਗੁਰਮੁਖ ਪਿਆਰਿਓ ਪੰਥ ਨਾਲ ਗਦਾਰੀ ਕਰ ਗਿਆ।
ਮੈਂ ਅੱਜ ਤੁਹਾਡੇ ਪਿੰਡ 'ਚ ਕਹਿ ਕੇ ਚੱਲਿਆ, ਜਿੱਥੇ ਮਰਜ਼ੀ ਇਹਦੀ ਡਿਬੇਟ ਕਰਾ ਲਿਓ ਮੇਰੇ ਨਾਲ। ਅੱਜ ਤੱਕ ਸਿੱਖ ਸੰਘਰਸ਼ ਦੀ ਪਿੱਠ 'ਚ ਛੁਰਾ ਮਾਰਿਆ ਇਸ ਬੰਦੇ ਨੇ, ਗਦਾਰੀ ਕੀਤੀ ਹਰ ਮੋਰਚੇ ਤੇ, ਹਰ ਮਸਲੇ ਤੇ। ਉਹ ਜਿਹੜੇ ਬਾਦਲਾਂ ਨਾਲ ਤੁਹਾਨੂੰ ਕਹਿੰਦਾ ਸੀ ਮੈਂ ਲੜਦਾ, ਅੱਜ ਬਾਦਲਾਂ ਦਾ ਸਰੋਪਾ ਪਾ ਕੇ ਫਿਰ ਕੈਂਡੀਡੇਟ ਬਣ ਗਿਆ, ਬਾਦਲਾਂ ਤੋਂ ਮਦਦ ਲੈ ਰਿਹਾ। ਫਿਰ ਉਹਨਾਂ ਬਾਦਲਾਂ ਦੇ ਨਾਲ ਹੀ ਜਿਹੜੇ ਬਾਦਲਾਂ ਤੋਂ ਅਸੀਂ ਕਮੇਟੀ ਵੱਖਰੀ ਕਰਾਈ, ਜਿਹੜੇ ਬਾਦਲਾਂ ਤੋਂ ਅਸੀਂ ਆਪਣਾ ਪ੍ਰਬੰਧ ਵੱਖਰਾ ਕਰਾਇਆ। ਮੇਰੀ ਤੁਹਾਨੂੰ ਬੇਨਤੀ ਆ ਤਲੋਕੇ ਵਾਲੇ ਵਾਲਿਓ, ਮੈਂ ਤੁਹਾਡੀ ਸੇਵਾ 'ਚ ਅੱਜ ਵੀ ਹਾਜ਼ਰ ਹਾਂ। ਦਾਦੂ ਤੇ ਤਲੋਕੇ ਵਾਲੇ ਪਿੰਡ 'ਚ ਮੈਨੂੰ ਫਰਕ ਕੋਈ ਨਹੀਂ ਹੈ। ਦੋ ਫਰਲਾਂਗਾਂ ਨਹੀਂ ਪੈਂਦੀਆਂ, ਇੱਕ ਫਰਲਾਂਗ ਦੇ ਪਿੰਡ ਆ ਸਾਰੇ, ਚਾਹੇ ਕੋਈ ਜ਼ਿਮੀਂਦਾਰ ਭਾਈਚਾਰਾ, ਚਾਹੇ ਰਵਿਦਾਸੀਆ ਭਾਈਚਾਰਾ, ਚਾਹੇ ਪਰਜਾਪਤ ਭਾਈਚਾਰਾ ਤੇ ਚਾਹੇ ਰੰਗਰੇਟੇ ਗੁਰੂ ਕੇ ਬੇਟੇ, ਅਸੀਂ ਅਸੀਂ ਕਦੇ ਜਾਤ ਪਾਤ ਦਾ ਫਰਕ ਨਹੀਂ ਕੀਤਾ। ਆ ਹੁਣੇ ਮੇਰੇ ਪਿਛਲੇ ਪਿੰਡ ਮੈਂ ਵਾਟਰ ਵਰਕ ਢਾਣੀ ਜਾ ਕੇ ਆਇਆ ਦਾਦੂ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਵਿਤਕਰਾ ਕਰਦੇ, ਨਗਰ ਕੀਰਤਨ ਨਹੀਂ ਸੀ ਲੈ ਕੇ ਆਉਂਦੇ ਤੇ ਹੁਣ ਹਰ ਸਾਲ ਨਗਰ ਕੀਰਤਨ ਜਾਂਦਾ। ਤਲੋਕੇ ਵਾਲੇ ਪਿੰਡ ਗੁਰੂ ਸਾਹਿਬ ਦਾ ਸਰੂਪ ਨਹੀਂ ਸੀ ਦਿੱਤਾ ਤੇ ਸਰੂਪ ਦਾਦੂ ਤੋਂ ਆਇਆ। ਮੇਰੀ ਬੇਨਤੀ ਆ ਤੁਹਾਨੂੰ ਗੁਰੂ ਪਿਆਰਿਓ, ਫੈਸਲਾ ਤੁਸੀਂ ਕਰ ਲਿਓ। ਇਹੋ ਜਿਹੇ ਜਿਹੜੇ ਨਰੈਣੂ ਮਹੰਤ ਦੇ ਵਾਰਸ, ਉਹਨਾਂ ਦੀ ਗੁਲਾਮੀ ਚੋਂ ਆਜ਼ਾਦ ਹੋਣਾ ਕਿ ਨਹੀਂ? ਜੇ ਤੇ ਆਜ਼ਾਦ ਹੋਣਾ ਤੇ ਬਾਂਹ ਕੋਈ ਥੱਲੇ ਨਾ ਰਹਿ ਜੇ, ਇੱਕ ਇੱਕ ਬਾਂਹ ਖੜੀ ਕਰਕੇ ਜਕਾਰੇ 'ਚ ਜਵਾਬ ਦੇ ਦਿਓ। ਇਹ ਨਰੈਣੂ ਮਹੰਤ ਦਾ ਵਾਰਸ ਆ ਤੁਹਾਡੇ ਪਿੰਡ ਵਿੱਚ ਬੈਠਾ ਗੁਰਮੀਤ ਸਿੰਘ। ਤਲੋਕੇ ਵਾਲੇ ਦੇ ਨਾਂ ਨੂੰ ਬਾਬਾ ਮੋਹਨ ਸਿੰਘ ਨੇ ਚਾਰ ਚੰਨ ਲਾਏ, ਉਹਨਾਂ ਦੀ ਸੇਵਾ ਨੂੰ, ਭਗਤੀ ਨੂੰ ਅਸੀਂ ਨਤਮਸਤਕ ਹਾਂ। ਪਰ ਇਸ ਗੁਰਮੀਤ ਸਿੰਘ ਨੇ ਇਸ ਪਿੰਡ ਦੀ ਜਿਹੜੀ ਸ਼ਾਨ ਤੇ ਆਣ ਬਣਨੀ ਸੀ, ਉਹਨੂੰ ਗੁਰਮੁਖ ਪਿਆਰਿਓ ਦਾਗਦਾਰ ਕੀਤਾ। ਇਸ ਕਰਕੇ ਜੇ ਇਹੋ ਜਿਹੇ ਨਰੈਣੂ ਮਹੰਤਾਂ ਤੋਂ ਆਪਾਂ ਛੁਟਕਾਰਾ ਚਾਹੁੰਦੇ ਆ ਤੇ ਜਕਾਰਾ ਲਾ ਦਿਓ ਤੇ ਮੁੜ ਕੇ ਉੱਨੀ ਤਰੀਕ ਨੂੰ ਇੱਕ ਇੱਕ ਵੋਟ ਇਹਦੇ ਖਿਲਾਫ ਪਾ ਦਿਓ। ਤਲੋਕੇ ਵਾਲੇ ਪਿੰਡ 'ਚ ਤੁਸੀਂ ਇਹਦੇ ਖਿਲਾਫ ਜੇ ਨਾਅਰਾ ਦਿਓਗੇ ਤੇ ਤਾਂ ਤੁਹਾਡਾ ਮਾਣ ਤੇ ਸਤਿਕਾਰ ਮੈਂ ਸਮਝਦਾ ਬਣੂਗਾ, ਨਹੀਂ ਤੇ ਜਿਸ ਤਰੀਕੇ ਨਾਲ ਇਹਨੇ ਗੁਲਾਮ ਰੱਖਿਆ, ਜਿਸ ਤਰ੍ਹਾਂ ਗੁਲਾਮੀ ਕਰਾਉਂਦਾ, ਇਹਦੇ ਤੋਂ ਤੁਸੀਂ ਆਜ਼ਾਦ ਨਹੀਂ ਹੋ ਸਕਦੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਆਹੀ ਬੇਨਤੀ ਪ੍ਰਵਾਨ ਕਰਿਓ ਕਿ ਪੈਂਤੀ ਨੰਬਰ ਵਾਰਡ ਕਾਲਾਂਵਾਲੀ ਹਲਕਾ, ਤੁਹਾਡੀਆਂ ਰਿਸ਼ਤੇਦਾਰੀਆਂ, ਤੁਹਾਡਾ ਪਿਆਰ।